ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਮੁੱਖ ਮੰਤਰੀ ਜੀ ਨੇ ਅਧਿਆਪਕਾਂ ਦੇ ਬਾਰੇ ਇੱਕ ਬਿਆਨ ਦਿੱਤਾ ਹੈ ਤੇ ਹੁਣ ਪੰਜਾਬ ਵਿੱਚ ਵੀ ਇਹ ਨਿਯਮ ਲਾਗੂ ਹੋਣ ਵਾਲਾ ਹੈ ਤੇ ਅੱਜ ਦੀ ਪੰਜਾਬ ਦੀ ਅਹਿਮ ਖਬਰ ਬਾਰੇ ਆਪਾਂ ਗੱਲ ਕਰਾਂਗੇ। ਸੋ ਦੋਸਤੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਡੇ ਤੱਕ ਪੂਰੀ ਜਾਣਕਾਰੀ ਪਹੁੰਚਾਈ ਜਾ ਸਕੇ। ਸੋ ਦੋਸਤੋ, ਵੀਡੀਓ ਵਿੱਚ ਅੱਗੇ ਜਾਣ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਅੱਜ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਇੱਥੇ ਆਪਾਂ ਪੰਜਾਬ ਵਿੱਚ ਚੱਲ ਰਹੀਆਂ ਹਰ ਇੱਕ ਭਰਤੀਆਂ ਬਾਰੇ ਅਪਡੇਟ ਔਰ ਆਉਣ ਵਾਲੀਆਂ ਭਰਤੀਆਂ ਬਾਰੇ ਵੀ ਅਪਡੇਟ ਦਿੰਦੇ ਰਹਿੰਦੇ ਹਾਂ, ਤਾਂ ਕਿ ਉਹਨਾਂ ਦੀ ਖਬਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਤੇ ਦੋਸਤੋ, ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਹੋਣਗੇ, ਵੀਡੀਓ ਦੇਖਣ ਤੋਂ ਬਾਅਦ ਲਾਸਟ ਵਿੱਚ ਕਮੈਂਟ ਜ਼ਰੂਰ ਕਰਕੇ ਦੱਸਣਾ ਅਤੇ ਆਪਣੇ ਵਿਚਾਰ ਜ਼ਰੂਰ ਦੇਣਾ, ਤਾਂ ਕਿ ਮੈਂ ਉਹਨਾਂ ਨੂੰ ਵਿਚਾਰ ਸਕਾਂ ਅਤੇ ਅੱਗੇ ਤੋਂ ਆਪਣੇ ਲਈ ਜਾਂ ਤੁਹਾਡੇ ਲਈ ਕੁਝ ਨਵਾਂ ਕਰ ਸਕਾਂ। ਤਾਂ ਚਲੋ ਦੋਸਤੋ, ਤੁਹਾਨੂੰ ਅੱਜ ਦੀ ਖਬਰ ਬਾਰੇ ਦੱਸਦੇ ਹਾਂ। ਇਹਦੇ ਵਿੱਚ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੇਸ਼ ਦੀ ਸਿੱਖਿਆ ਪ੍ਰਣਾਲੀ ਤੇ ਸਵਾਲ ਉਠਾਉਂਦੇ ਹੋਏ ਰਾਹੁਲ ਗਾਂਧੀ ਦੀ ਸਿੱਖਿਆ ਦੇ ਪੱਧਰ ਤੱਕ ਪਹੁੰਚ ਕੀਤੀ। ਇੱਕ ਨਿੱਜੀ ਚੈਨਲ ਤੇ ਉਹਨਾਂ ਨੇ ਕਿਹਾ ਕਿ ਅਮਰੀਕਾ ਵਿੱਚ ਪ੍ਰਾਈਵੇਟ ਸਕੂਲ ਹੋਵੇ ਜਾਂ ਸਰਕਾਰੀ ਸਕੂਲ, ਸਿੱਖਿਆ ਹਰ ਜਗ੍ਹਾ ਇੱਕੋ ਜਿਹੀ ਹੀ ਹੈ, ਅਜਿਹੇ ਹੀ ਅਧਿਆਪਕ ਹਨ। ਪਰ ਇੱਥੇ ਗਰੀਬ ਦਾ ਵੱਖਰਾ ਅਧਿਆਪਕ ਹੈ, ਅਮੀਰ ਦਾ ਵੱਖਰਾ ਅਧਿਆਪਕ ਹੈ। ਰਾਹੁਲ ਗਾਂਧੀ ਦੇ ਟੀਚਰ, ਮਨਪ੍ਰੀਤ ਬਾਦਲ ਦੇ ਟੀਚਰ, ਸੁਖਬੀਰ ਬਾਦਲ ਦੇ ਟੀਚਰ, ਪਹਿਲੀ ਗੱਲ ਤਾਂ ਇਹ ਹੈ ਕਿ ਉਹ ਇਹ ਧਰਤੀ ਤੇ ਪੜ੍ਹੇ ਵੀ ਨਹੀਂ ਹਨ। ਉਹ ਸਾਰੇ ਪਹਾੜਾਂ ਵਿੱਚ ਪੜ੍ਹਦੇ ਸਨ, ਦੂਰ ਸਕੂਲ ਪਹਾੜਾਂ ਵਿੱਚ। ਸੁਖਬੀਰ ਬਾਦਲ ਨੇ ਸਨਾਵਰ ਵਿੱਚ ਪੜ੍ਹਾਈ ਕੀਤੀ ਹੈ। ਤਾਂ ਸਮਝੋ, ਸਾਡੇ ਅਧਿਆਪਕ ਵੱਖਰੇ ਹਨ ਅਤੇ ਉਹਨਾਂ ਦੇ ਅਧਿਆਪਕ ਵੱਖਰੇ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਡੇ ਗਰੀਬਾਂ ਦਾ ਸਿਲੇਬਸ ਵੱਖਰਾ ਹੈ ਤੇ ਅਮੀਰਾਂ ਦਾ ਸਿਲੇਬਸ ਵੱਖਰਾ ਹੈ। ਉਹਨਾਂ ਕਿਹਾ ਕਿ ਮੇਰੇ ਪਿੰਡ ਦੇ ਤਿੰਨ ਬੱਚੇ ਲੈ ਜਾਓ, ਉਹਨਾਂ ਨੂੰ ਉਹਨਾਂ ਹੀ ਸਕੂਲਾਂ ਵਿੱਚ ਦਾਖਲ ਕਰਾਓ ਜਿੱਥੇ ਰਾਹੁਲ ਗਾਂਧੀ ਅਤੇ ਸੁਖਬੀਰ ਬਾਦਲ ਪੜ੍ਹੇ ਹਨ। 2 ਸਾਲਾਂ ਬਾਅਦ ਉਹ ਵੀ ਉੱਚੇ ਪੱਧਰ ਤੇ ਪਹੁੰਚ ਜਾਣਗੇ ਜਿੱਥੇ ਕਿ ਅੱਜ ਵੱਡੀਆਂ ਮਹਾਨ ਸ਼ਖਸੀਅਤ ਪਹੁੰਚੀ ਹੋਈਆਂ ਨੇ। ਸੋ ਉਹਨਾਂ ਨੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਦੇ ਲਈ ਗੱਲਾਂ ਕੀਤੀਆਂ ਨੇ, ਪਰ ਮੇਰਾ ਇੱਥੇ ਇਹਨਾਂ ਨੂੰ ਇੱਕ ਸਵਾਲ ਹੈ, ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣਾ ਹੈ ਤਾਂ ਤੁਹਾਨੂੰ ਅਧਿਆਪਕਾਂ ਦੀ ਭਰਤੀ ਕਰਨੀ ਪਵੇਗੀ, ਉਹ ਵੀ ਨਵੇਂ ਨਵੇਂ ਹੁਣ ਅਧਿਆਪਕ ਜਿਹੜੇ ਅੱਜ ਦੀ ਪੀੜ੍ਹੀ ਦੇ। ਪਰ ਆਪਾਂ ਉਹਨਾਂ ਨੂੰ ਭਰਤੀ ਨਹੀਂ ਕਰ ਰਹੇ ਹਾਂ, ਉਹਨਾਂ ਨੂੰ ਸੜਕਾਂ ਤੇ ਰੋਲ ਰਹੇ ਹਾਂ, ਡਾਂਗਾਂ ਦੇ ਰਹੇ ਹਾਂ। ਸੋ ਮੈਨੂੰ ਇਹ ਖਬਰ ਬਿਲਕੁਲ ਵੀ ਚੰਗੀ ਨਹੀਂ ਲੱਗੀ, ਇਹਨਾਂ ਦਾ ਬਿਆਨ ਬਿਲਕੁਲ ਵੀ ਮੈਂ ਸਹਿਮਤ ਨਹੀਂ ਹਾਂ, ਕਿਉਂਕਿ ਇਹ 259 23 64 66 35 ਇਹਨਾਂ ਭਰਤੀਆਂ ਨੂੰ ਕਿੰਨਾ ਟਾਈਮ ਲਮਕਾ ਦਿੱਤਾ, ਕੋਈ ਪਤਾ ਹੀ ਨਹੀਂ ਕਦੋਂ ਦੀਆਂ ਭਰਤੀਆਂ ਆਈਆਂ ਨੇ, ਕਿੰਨੀ ਦੇਰ ਹੋਰ ਲੱਗੇਗੀ। ਸੋ ਤੁਸੀਂ ਕੀ ਸੋਚਦੇ ਹੋ ਇਸ ਬਿਆਨ ਦੇ ਬਾਰੇ, ਜ਼ਰੂਰ ਮੈਨੂੰ ਦੱਸਣਾ ਆਪਣੇ ਕਮੈਂਟਾਂ ਦੇ ਰਾਹੀਂ।
ਧੰਨਵਾਦ ਦੋਸਤੋ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।